ਕਿਹੜੀਆਂ ਕੋਰ ਕਮੇਟੀ ਦਾ ਯੂਨੀਨੀਮਸ ਡਿਸੀਜਨ ਹੈ ਪੰਜਾਬ ਪੁਲਿਸ ਦੀ ਇਨਕੁਆਇਰੀ ਮੂਡੋ ਰੱਦ ਕੀਤੀ ਜਾਂਦੀ ਹੈ ਮਲਜ਼ਮ ਨੂੰ ਮਦਈ ਦਾ ਰੋਲ ਨਿਭਾਉਣ ਦਾ ਕੋਈ ਕਾਨੂੰਨ ਹਜਾਸਤ ਨਹੀਂ ਦਿੰਦਾ ਸਰਕਾਰ ਨੇ ਫੈਸਿਲੀਟੇਟ ਕੀਤਾ ਪੰਜਾਬ ਦੀ ਸਰਕਾਰ ਨੇ ਅੰਡਰ ਦੀ ਡਾਇਰੈਕਸ਼ਨਸ ਆਫ ਕੇਜਰੀਵਾਲ ਫੈਸਿਲੀਟੇਟ ਕੀਤਾ ਉਸ ਮਲਜ਼ਮ ਨੂੰ ਉੱਥੇ ਤੱਕ ਪਹੁੰਚਾਉਣ ਲਈ ਗਿਣੀ ਮਿਤੀ ਸਾਜ਼ਿਸ਼ ਹੈ ਫਿਰ ਸ਼ਰਮ ਆਉਂਦੀ ਹੈ ਇੱਕ ਆਪਣੇ ਆਪ ਨੂੰ ਰਾਜਨੀਤੀ ਕਹੋਂਦੇ ਆ ਕਿ ਆਹ ਰਾਜਨੀਤੀ ਆਹੀ ਪੁਲਿਸ ਕਮਿਸ਼ਨਰ ਜਿਹੜਾ 15 ਸਾਲ ਬਾਦਲ ਸਾਹਿਬ ਦੀ ਸਰਕਾਰ ਚ ਆਨੰਦ ਮਾਣ ਕੇ ਗਿਆ ਉਹ 100 ਅਗਸਤ ਤੇ ਖੜਾ ਹੈ ਪ੍ਰੈਸ ਨੂੰ ਅਡਰੈਸ ਕਰ ਰਿਹਾ ਉਹਨੇ ਇੰਨੀ ਕਾਟ ਸੀ ਨਹੀਂ ਦਿਖਾਈ ਕਿ ਫਾਰਮਰ ਡਿਪਟੀ ਚੀਫ ਮਿਨਿਸਟਰ ਤੇ ਦਰਬਾਰ ਸਾਹਿਬ ਦੇ ਗੋਲੀ ਲੱਗੀ ਹੈ ਕਿ ਮੈਂ ਉੱਥੇ ਜਾ ਕੇ ਪਰਸਨਲੀ ਮਿਲਣਾ ਡੀਜੀਪੀ ਨੇ ਕਾਲਪਾਉਰ ਨਹੀਂ ਕੀਤਾ ਇਹਦਾ ਕੀ ਇਹਦਾ ਇਨਫਰੈਂਸ ਕੀ ਹੈ ਸਰਕਾਰ ਗਵਰਨਮੈਂਟ ਸਪੌਂਸਰਡ ਅਟੈਕ ਨੂੰ ਤੁਸੀਂ ਉਹਨਾਂ ਨੇ ਨਹੀਂ ਕੀਤਾ ਦੂਸਰੀ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਹੈਗਾ ਕਿ ਇਹ ਜਿਹੜੇ ਲੋਕ ਅੱਜ ਇਸ ਵਾਇਲੈਂਸ ਨੂੰ ਸਪੋਰਟ ਕਰ ਰਹੇ ਹੋ ਅੱਗ ਨਾਲ ਖੇਡ ਰਹੇ ਨੇ ਗੁਰਸਿੱਖ ਨਹੀਂ ਕਹਾ ਸਕਦੇ ਸਿੱਖ ਨਹੀਂ ਕਹਾ ਸਕਦੇ ਜਿਹੜੀ ਗੋਲੀ ਗੁਰੂ ਰਾਬਦਾਸ ਦੇ ਸਾਥ ਤੇ ਵੱਜਦੀ ਹੈ ਜੇ 1984 ਦੀਆਂ ਗੋਲੀਆਂ ਅਕਾਲ ਤਖਤ ਵਾਲੀ ਨਾਲ ਵਾਲੀ ਬਿਲਡਿੰਗ ਤੇ ਜ਼ਿੰਦਾ ਰੱਖੀਆਂ ਜਾ ਸਕਦੀਆਂ ਨੇ ਇਹ ਵੀ ਜ਼ਿੰਦਾ ਰਹੂਗੀ ਤੇ ਜਿਹੜਾ ਵੀ ਬੰਦਾ ਕੋਈ ਗੇਟ ਚ ਵੜੂਗਾ ਉਹ ਦੇਖੂਗਾ ਕਿ ਕਿਸ ਦੁਸ਼ਟ ਨੇ ਸੱਚ ਛੱਡ ਸ੍ਰੀ ਹਰਮੰਦਰ ਸਾਹਿਬ ਜਿੱਥੋਂ ਪੈਗਾਮ ਸ਼ਾਂਤੀ ਦਾ ਭਾਈਚਾਰੇ ਦਾ ਆਪਸੀ ਮੇਲ ਦਾ ਮਿਲਦਾ ਉੱਥੇ ਹਮਲਾ ਕੀਤਾ ਬਾਕੀ ਡਿਟੇਲ ਚ ਬੀਤੀਆਂ ਸਭ ਕਰਦੇ